ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੀ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤੋਕੜ ਗੱਭਣ ਨੇ ਬਈ, ਤਾਜ਼ੀਆਂ ਸੂਈਆਂ ਨੇ, ਕੁਛ ਦਿਨ ਲੈਂਦੀਆਂ ਨੇ। ਇੱਕ ਬਈ ਟੌਪ ਦੀ ਵੱਛੀ ਆ ਪਹਿਲੇ ਨੰਬਰ ਤੇ ਜਿਹੜੀ ਦੇਖਦੇ ਹੋ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਕੱਲੀ ਕੱਲੀ ਬਾਰੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੁਲਵੀਰ ਠੀਕ ਹੋ ਜੀ?
ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਕੁਲਵੀਰ ਸਿੰਘ, ਪਿੰਡ ਬੁਰਜ ਰੋਡ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਜੀ।
ਹੂੰ ਹੂੰ ਤਹਿਸੀਲ ਨੇੜੇ ਪਿੰਡ?
ਨੇੜੇ ਬਾਈ ਆਪਾਂ ਨੂੰ ਚਾਰ ਕਿਲੋਮੀਟਰ ਦਾ ਭਗਤਾ ਭਾਈ ਆ, ਤੇ ਇੱਧਰ ਅੱਠ ਕਿਲੋਮੀਟਰ ਬਾਜਾਖਾਨਾ।
ਹਾਂਜੀ। ਹੂੰ
ਜਦੋਂ ਬਠਿੰਡੇ ਵਾਲੇ ਪਾਸੇ ਆਉਂਦੇ ਆ, ਬਠਿੰਡਾ ਆਪਾਂ ਨੂੰ ਚਾਲੀ ਆ ਤੇ ਮੋਗਾ ਪੰਜਾਹ, ਬਰਨਾਲਾ ਵੀ ਪੰਜਾਹ ਜੀ।
ਮੋਬਾਈਲ ਨੰਬਰ ਬੋਲ।
ਅਠੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕੁ ਉਮਰ ਹੈ ਜੀ?
ਬਾਈ ਇਹਦੀ ਦਸ ਮਹੀਨੇ ਉਮਰ ਆ।
ਜਰਸੀ ਆ?
ਹਾਂਜੀ, ਜਰਸੀ ਆ, ਪਿਓਰ ਜਰਸੀ ਆ ਬਾਈ।
ਪਿਓਰ ਹਨਾ?
ਜਿਹੜੇ ਬਾਈ ਨਾਲ ਸੌਦਾ ਹੋਊਗਾ ਉਹਨੂੰ ਸੀਮਨ ਡਿਟੇਲ ਦੱਸਦੇ ਆ।
ਹੂੰ ਹੂੰ
ਕਈ ਬੰਦੇ ਨਾ ਉਹ ਚੌੜ ਜੀ ਕਰਨ ਲੱਗ ਜਾਂਦੇ ਆ। ਸੀਮਨ ਡਿਟੇਲ ਜਿਹੜੇ ਬਾਈ ਨਾਲ ਹੋਊਗਾ ਉਹਨੂੰ ਸੀਮਨ ਡਿਟੇਲ ਦੇ ਕੇ ਫਿਰ ਸੌਦਾ ਕਰਾਂਗੇ।
ਹੂੰ ਬਹੁਤ ਠੀਕ ਆ ਬਾਈ।
ਹਾਂਜੀ,
ਫੇਸ ਨੇੜ ਤੋਂ ਦਿਖਾਉਂਗਾ, ਫੇਸ ਬੜਾ ਪਿਆਰਾ, ਨੇੜ ਤੋਂ ਚੈੱਕ ਕਰ ਲਓ।
ਪਿਓਰ ਪੰਜਾਬ ਵਾਲੀ ਜਰਸੀ ਆ।
ਛੋਟਾ ਕੰਨ, ਜਾਤ ਬਰੀਡ ਫੁੱਲ ਤੇ ਰੰਗ ਬਹੁਤ ਚੰਗਾ ਬਾਈ। ਰੰਗ ਦੀ ਡਿਮਾਂਡ, ਲਾਲ ਕਲਰ। ਫੇਸ ਦੇਖੋ, ਛੋਟਾ ਜਿਹਾ ਮੂੰਹ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਜਿਹੜਾ ਵੱਛੀ ਦੇ ਵਿੱਚ ਚੰਗਾ ਹੈਗਾ। ਬਾਕੀ ਤੋਰਾ ਤਾਰਾ ਚੰਗਾ। ਤੇ ਮਾਂ ਦਾ ਦੁੱਧ ਕੀ ਆ ਵੈਸੇ?
ਮਾਂ ਦੁੱਧ ਬਾਈ ਇਹਦਾ ਬੱਤੀ ਤੇਤੀ ਕਿਲੋ ਪਲੱਸ ਹੀ ਆ।
ਹੂੰ ਹੂੰ ਠੀਕ ਆ ਬਾਈ।
ਪਿਓਰ ਪੰਜਾਬ ਵਾਲੀ ਜਰਸੀ ਆ, ਇਹ ਨਹੀਂ ਗੱਲ ਕਿ ਛੋਟੀ ਜਰਸੀ ਆ, ਪੱਕਾ ਰੰਗ ਆ ਪੂਰਾ। ਬਾਕੀ ਝੋਲੀ ਦੇਖੋ ਆ ਕੋਲੋਂ, ਪੂਰੀ ਝੋਲੀ ਖੁੱਲੀ ਪੱਟੀ ਫਿਰਦੀ ਆ।
ਝੋਲੀ ਦਿਖਾਉਂਦੇ ਆ ਬਈ, ਕਮਾਲ ਫਲੀਆਂ ਵਾਲੇ ਥਣ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਥਣ।
ਲੈ ਬਾਈ,
ਓਕੇ ਬਾਈ, ਚੰਗੀ ਆ ਵੱਛੀ, ਤੋਰਾ ਤਾਰਾ ਵੀ ਚੰਗਾ ਆ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਬਾਈ ਬਾਈ ਹਜ਼ਾਰ ਰੁਪਈਆ, ਮਾਨ ਦੋ ਹਜ਼ਾਰ ਰੁਪਏ ਦਾ ਹੀ ਆ।
ਮਾਨਤਾਨ ਹੋ ਜੂ?
ਆਪਣੇ ਸਾਰੇ ਪਸ਼ੂਆਂ ਚ ਆਏ ਆ ਬਸ ਬਾਈ, ਦੋ ਦੋ ਹਜ਼ਾਰ ਰੁਪਏ ਦੀ ਛੋੜ ਹੀ ਆ।
ਹੂੰ ਓਕੇ, ਠੀਕ
ਹਾਂ, ਬਾਈ ਹਜ਼ਾਰ ਰੁਪਈਆ, ਵੀਹ ਹਜ਼ਾਰ ਦੀ ਵੱਛੀ ਦੇਣੀ ਆ।
ਠੀਕ ਆ ਬਾਈ।
ਕੋਈ ਕਿਸੇ ਵੀ ਪਸ਼ੂ 'ਚ ਸੌਦਾ ਬਾਈ ਨਹੀਂ, ਪਰ ਜਿਹੜੇ ਵੀ ਰੇਟ ਮੰਗਾਂਗੇ ਦੋ ਦੋ ਹਜ਼ਾਰ ਰੁਪਏ ਦੀ ਛੋੜ ਹੀ ਆ ਸਾਰੇ ਜੀ।
ਹੂੰ ਹੂੰ ਬਹੁਤ ਠੀਕ ਆ। ਬਾਈ ਹਜ਼ਾਰ ਰੁਪਈਆ ਮੁੱਲ ਆ, ਦੋ ਹਜ਼ਾਰ ਰੁਪਈਆ ਛੋੜ ਆ ਤੇ ਵੀਹ ਹਜ਼ਾਰ ਦੀ ਵੱਛੀ ਆ ਜਿਹੜੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ ਬਾਈ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂੰਦੀ ਆ ਵੀਰੇ?
ਤੇ ਬਾਈ ਪਿਓਰ ਦੂਜਾ ਸੂਆ ਸੂੰਦੀ ਆ।
ਹੂੰ
ਪਹਿਲੇ ਸੂਏ ਦਾ ਚੌਦਾਂ ਕਿਲੋ ਦੁੱਧ ਪਾਇਆ ਵਾ। ਐਂ ਚਿਰ ਆਪਾਂ ਕੋਈ ਸੋਲਾਂ ਸਤਾਰਾਂ ਨਹੀਂ ਆਦੇ, ਪੰਦਰਾਂ ਕਿਲੋ ਮੰਨ ਕੇ ਲੈ ਜੀ।
ਠੀਕ ਆ। ਹੂੰ ਠੀਕ ਆ ਬਾਈ।
ਹਾਂ,
ਹੂੰ ਆਰਡਰ ਚੰਗਾ, ਢਿੱਲਾਂ ਚੰਗੀਆਂ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਥਣ ਬਹੁਤ ਚੰਗਾ ਲੱਗਿਆ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ। ਕੱਲਾ ਕੱਲਾ ਥਣ, ਗੁਲਾਬੀ ਥਣ।
ਫੇਸ ਕੁਆਲਿਟੀ ਇਹਦੀ ਵੀ ਪੂਰੀ ਸ਼ਾਨਦਾਰ ਆ।
ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਬੈਡ ਦੇ ਵਿੱਚ ਚੰਗਾ ਗਾ, ਕਲਰ ਚੰਗਾ, ਚਮਕ ਚੰਗੀ ਆ, ਸਮੀ ਪਲੀ ਆ, ਝੋਲੀ ਚੰਗੀ ਆ, ਕੱਚੀ ਜ਼ਰੂਰ ਆ ਬਈ, ਦਿਨ ਹਜੇ ਲੈਂਦੀ ਆ। ਆਰਡਰ ਆ ਜਿਹੜਾ ਸੋਹਣਾ ਤਿਆਰ ਕਰ ਲੂਗੀ। ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ।
ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਬਾਈ ਇਹਦਾ ਲੋਕਾਂ ਵਾਂਗੂ ਮੰਗਣ ਦਾ ਐਵੇਂ ਆਪਾਂ ਪੈਂਹਠ ਕਹਿ ਦਈਏ, ਚੌਂਹਠ ਕਹਦੇ, ਉਹਦਾ ਫਾਇਦਾ ਨਹੀਂ ਕੋਈ।
ਹੂੰ, ਫਾਇਦਾ ਨਹੀਂ ਕੋਈ।
ਜਮਾ ਜਾਇਜ਼ ਰੇਟ ਅੜਤਾਲੀ ਹਜ਼ਾਰ ਰੁਪਈਆ, ਮਾਨ ਤਾਂ ਦੋ ਹਜ਼ਾਰ ਦੇ ਇਹ ਚ ਹੁਣ।
ਮਾਨਤਾਨ ਹੋ। ਬਹੁਤ ਠੀਕ ਆ, ਅੜਤਾਲੀ ਹਜ਼ਾਰ ਰੁਪਿਆ ਮੁੱਲ ਆ।
ਜਦੋਂ ਆਪਾਂ ਘਰਾਂ ਜਾਂਦੇ ਹਾਂ, ਬੱਚਿਆਂ ਦਾ ਬਾਈ ਪਚਵੰਜਾ ਸੱਠ ਸੱਠ ਹਜ਼ਾਰ ਰੁਪਈਆ ਮੰਗਦਾ, ਆਪਾਂ ਦੇ ਨਾਲੇ ਬੱਚੀ ਆਪਣੀ ਲਈ ਵੀ ਆ, ਅੜਤਾਲੀ ਹਜ਼ਾਰ ਰੁਪਈਆ ਮੰਗਿਆ, ਛਿਆਲੀ ਹਜ਼ਾਰ ਦੀ ਦੇਣੀ ਹੈ।
ਹੂੰ ਹੂੰ ਬਹੁਤ ਠੀਕ ਆ ਬਾਈ, ਅੜਤਾਲੀ ਹਜ਼ਾਰ ਰੁਪਿਆ ਮੁੱਲ ਆ, ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਆ ਜਿਹੜੀ ਦੇ ਦਿਆਂਗੇ। ਥਣ ਲੇਵਾ ਚੰਗਾ, ਰੰਗ ਰੂਪ ਚੰਗਾ, ਆਰਡਰ ਚੰਗਾ, ਕੱਚੀ ਜ਼ਰੂਰ ਆ, ਲੇਵਾ ਹੋਰ ਸੋਹਣਾ ਦੇਖ ਦੇਊਗਾ ਨੇੜੇ ਜਾ ਕੇ।
ਬਹੁਤ ਸੋਹਣਾ ਤਿਆਰ ਹੋਊਗਾ ਲੇਵਾ, ਬਾਕੀ ਸੀਲ ਠੰਡੀ ਦਾ ਕੋਈ ਅੰਤ ਨਹੀਂ ਜੀ।
ਹੂੰ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਢਿੱਲਾਂ ਢੁੱਲਾਂ ਕਰਮ ਵਾਲੀ ਦੇ ਬਹੁਤ ਪਈਆਂ।
ਇਹ ਗੱਲ ਹੋਰ ਆਪਣਾ ਪਸ਼ੂ ਕੋਈ ਵੀ ਨਹੀਂ ਕਰਨਾ, ਸਾਰੇ ਸੀਲ ਠੰਡੇ ਪਸ਼ੂ ਆ
ਹੂੰ, ਤਿੰਨ ਨੰਬਰ ਬੈੜ, ਕਿਹੜਾ ਸੂਆ ਵੀਰੇ?
ਬਈ। ਇਹ ਪਹਿਲਾ ਸੂਆ ਸੁੰਦੀ ਆ, ਪਿਓਰ ਪਿਓਰ ਜਰਸੀ ਆ।
ਹੂੰ, ਕਿੰਨੇ ਦਿਨ ਲੈਂਦੀ ਹੈ?
ਇਹ ਦਸ ਦਿਨ ਹੀ ਇਹਦੇ ਬਾਕੀ ਆ।
ਠੀਕ ਆ ਬਾਈ, ਦਸਾਂ ਦਿਨਾਂ ਦੀ ਕੱਚੀ ਆ, ਰੰਗ ਰੂਪ ਬਹੁਤ ਚੰਗਾ, ਚਮਕ ਚੰਗੀ ਆ, ਆਰਡਰ ਬੜਾ ਕਮਾਲ ਦਾ ਬਈ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਚਮਕ ਬੈਠ ਤੇ ਫੁੱਲ ਆ ਬਈ, ਤੋਰਾ ਤਾਰਾ ਕਮਾਲ ਆ। ਕੀ ਰਿਕਾਰਡ ਆ ਵੈਸੇ ਦੁੱਧ ਦਾ?
ਦੁੱਧ ਬਾਈ ਇਹ ਪੰਦਰਾਂ ਤੋਂ ਪਲੱਸ ਇਹ ਚੱਲੂਗੀ, ਐਵੇਂ ਆਪਾਂ ਅਠਾਰਾਂ ਵੀਹ ਨਹੀਂ ਆਂਦੇ, ਪਰ ਇਹ ਕਰਮ ਵਾਲੀਆਂ ਨਾ ਉਹਨਾਂ ਨਾ ਉੱਤੋਂ ਜਗਾੜਮੈਂਟ ਨਹੀਂ ਹੁੰਦਾ ਜਿੰਨਾ ਇਹ ਲੇਵਾ ਬਣਾਇਆ ਜਾਂਦੀਆਂ।
ਹੂੰ ਹੂੰ ਸਹੀ ਗੱਲ ਆ ਬਈ, ਸਹੀ।
ਮੌਕੇ ਤੇ ਆ ਕੇ ਇਹ ਤਾਂ ਦਸ ਦਿਨ ਆ, ਗਾਂ ਗਾਂ ਵਾਸਤੇ ਦਸ ਦਿਨ ਹੁੰਦੇ ਬਹੁਤ ਆ, ਇਹ ਜਿੰਨੀਆਂ ਉੱਤੋਂ ਆਪ ਹੁੰਦੀਆਂ ਤੇ ਓਡੇ ਓਡੇ ਹਵਾਨੇ ਕਰ ਜਾਂਦੀਆਂ।
ਹੂੰ, ਸਹੀ ਗੱਲ ਆ। ਹੂੰ, ਸਹੀ ਗੱਲ ਆ ਬਾਈ, ਵਿੱਤ ਦੇ ਹਿਸਾਬ ਨਾਲ ਉੱਡੇ ਉੱਡੇ ਲੇਵੇ ਬਣਾ ਜਾਂਦੀਆਂ ਨੇ, ਦੁੱਧ ਚੰਗਾ ਪਾ ਦੂ, ਥਣ ਲੇਵਾ ਚੰਗਾ। ਫੇਸ ਦਿਖਾ ਦੇ ਬਈ, ਫੇਸ ਬੜਾ ਚੰਗਾ ਕਰਮ ਵਾਲੀ, ਦੇਖੋ ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਚ ਪੂਰਾ, ਲੈ ਠੰਡੀ ਸੀਰ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਬਾਕੀ ਸੀਲ ਠੰਡੀ ਦਾ ਇਹਦਾ ਵੀ ਕੋਈ ਅੰਤ ਨਹੀਂ ਜੀ।
ਲੈ ਚੱਲ ਵੀਰ। ਤੇ ਮੁੱਲ ਇਹਦਾ
ਇਹਦਾ ਬਾਈ ਸਤਵੰਜਾ ਹਜ਼ਾਰ ਰੁਪਇਆ, ਦੋ ਹਜ਼ਾਰ ਰੁਪਏ ਦੀ ਇਹ ਜੋ ਛੋੜ ਆ, ਪਚਵੰਜਾ ਹਜ਼ਾਰ ਦੀ ਦੇਵਾਂਗੇ
ਮਾਨਤਾਨ ਹੋ ਜਾ। ਬਹੁਤ ਠੀਕ ਆ, ਸਤਵੰਜਾ ਹਜ਼ਾਰ ਰੁਪਇਆ ਮੁੱਲ ਆ ਤੇ ਦੋ ਹਜ਼ਾਰ ਰੁਪਇਆ ਛੋੜ ਆ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਾਂਗੇ। ਬਾਈ ਕਹਿੰਦਾ ਆਪਾਂ ਚੱਕਰਾਂ ਚ ਨਹੀਂ ਪੈਂਦੇ ਬਈ, ਮੁੱਲ ਆਪਾਂ ਉਹੀ ਰੱਖਣਾ ਜਿਹੜੇ ਦਾ ਪਸ਼ੂ ਵੇਚਣਾਗਾ। ਮੰਗਣ ਨੂੰ ਬਾਈ ਕਹਿੰਦਾ ਸੱਠ ਪੈਂਹਠ ਮੰਗ ਲਾ, ਮੁੜ ਕੇ ਪਚਵੰਜਾ ਤੇ ਆ ਜਾ ਬਾਈ, ਉਹਦਾ ਕੀ ਫਾਇਦਾ ਹਨਾ।
ਬਾਈ। ਗੱਲ ਪਤਾ ਕੀ ਆ, ਆਪਾਂ ਸਾਫ਼ ਹੀ ਗੱਲ ਦੱਸ ਦਿੰਦੇ ਆਪਣੇ ਚੈਨਲ ਰਾਹੀਂ, ਬਹੁਤ ਸੋਹਣੇ ਭਰਾ ਜੁੜੇ ਹੋਏ ਆ ਨਾਲ ਰਾਜਸਥਾਨ, ਹਰਿਆਣੇ ਦੇ, ਜੰਮੂ ਦੇ ਵੀ ਗਾਹਕ ਜੁੜ ਗਏ।
ਹੂੰ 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 ਹੂੰ
ਗੱਲ ਇਹ ਜੇ ਆਪਾਂ ਭਕਾਈ ਦਾ ਰੇਟ ਰੱਖਾਂਗੇ, ਵੀਹ ਹਜ਼ਾਰ ਦਾ ਬੱਟਾ ਦਸ ਹਜ਼ਾਰ ਦਾ ਰੱਖਾਂਗੇ ਨਾ, ਕੋਈ ਸੌਦਾ ਨਹੀਂ ਹੁੰਦਾ।
ਹੂੰ
ਜਿਹੜਾ ਬੰਦੇ ਨੇ ਪਸ਼ੂ ਲੈਣਾ ਉਹ ਵੀ ਬੰਦਾ ਰਹਿ ਜਾਂਦਾ। ਜਦੋਂ ਦੋ ਹਜ਼ਾਰ ਦਾ ਬੱਟਾ ਵੀਡੀਓ 'ਚ ਬੋਲਿਆ ਹੋਇਆ ਜਾਨਵਰ ਬਈ ਇਹ ਸਾਫ ਸੁਥਰਾ ਦੇਣਾ, ਅਗਲੇ ਨੂੰ ਦੋ ਹਜ਼ਾਰ ਰੁਪਇਆ ਵੱਧ ਲਾਇਆ ਦੁਖਦਾ ਨਹੀਂ, ਪਰ ਚੀਜ਼ ਚੰਗੀ ਦੇ ਦਿਓ।
ਸਹੀ ਗੱਲ। ਹੂੰ ਹੂੰ ਸਹੀ ਆ, ਸਹੀ ਗੱਲ ਆ ਬਾਈ, ਫਿਕਸ ਰੇਟ ਦਾ ਇਹੀ ਫਾਇਦਾ ਬਾਈ ਹਨਾ।
ਹਾਂ
ਤੇ ਐਵੇਂ ਸੌਦੇਬਾਜ਼ੀ ਚ ਪੈ ਜਾ, ਘੰਟਾ ਲੱਗ ਜਾਂਦਾ ਬਾਈ ਉਹਦੇ ਤੇ ਹਨਾ।
ਬਸ ਇਹੀ ਚੱਕਰ ਆਪਾਂ ਇਹੀ ਕਹਿੰਦੇ ਕਿ ਮੋਬਾਈਲ ਤੇ ਹੁੰਦਾ ਆਪਣੇ ਕੋਲ ਦੋ ਕੁ ਦਿਨਾਂ ਦਾ ਟਾਈਮ ਹੀ ਆ, ਮਗਰੋਂ ਆਪਾਂ ਹੁਣ ਤੁਸੀਂ ਦੇਖ ਲਓ ਹਫ਼ਤੇ 'ਚ ਆਪਣੇ ਪੰਜ ਵੀਡੀਓ ਬਣ ਗਈਆਂ
ਹੂੰ ਹੂੰ ਸਹੀ ਗੱਲ ਆ ਬਾਈ। ਖੋਲ ਲਓ ਬਾਈ ਚਾਰ ਨੰਬਰ, ਕਿਹੜਾ ਸੂਆ ਵੀਰੇ?
ਬਾਈ। ਇਹ ਪਹਿਲਾ ਦੂਜਾ ਸੂਆ ਸੂਈ ਵੀ ਆ, ਤੀਜੇ ਵਾਸਤੇ ਗੱਭਣ ਆ ਬਾਈ, ਚਾਰਾਂ ਮਹੀਨੇ ਦੀ ਤੋਕੜ ਗੱਭਣ ਆ
ਹੂੰ, ਤੋਕੜ ਗੱਭਣਾ। ਠੀਕ ਆ, ਤੋਕੜ ਗੱਭਣਾ ਬਈ, ਚਾਰਾਂ ਮਹੀਨਿਆਂ ਦੀ ਚੈੱਕ ਕਰਵਾਈ ਵੀ ਆਪਣੀ ਹਨਾ।
ਬਾਈ। ਚੈੱਕ ਆਪਣੀ ਤਸੱਲੀ ਕਰਵਾਈ ਵੀ ਆ। ਜੇ ਕੋਈ ਬੰਦਾ ਆਨਲਾਈਨ ਮੰਗਾਉਂਦਾ ਆਪਣੀ ਗਾਰੰਟੀ ਤੇ ਦੋ ਦਿਨ ਤੱਕ ਗਾਰੰਟੀ ਆ ਆਪਣੀ, ਅਗਲਾ ਉਹਦੇ ਘਰੇ ਆ ਕੇ ਚੈੱਕ ਕਰਾ ਕੇ ਪੈਸੇ ਉਹ ਕਰਦੇ ਆਪਾਂ ਨੂੰ ਵਾਪਸ ਫੋਨ ਲਾ ਦੇ।
ਹੂੰ ਹੂੰ ਠੀਕ ਆ। ਹੂੰ
ਜੇ ਖਾਲੀ ਨਿਕਲਿਆ ਸਮੇਤ ਗੱਡੀ ਦਾ ਕਿਰਾਇਆ ਆਪਣਾ, ਤੇ ਨਹੀਂ ਬਾਈ ਅਗਲੇ ਨੇ ਪੈਸੇ ਲਾਉਣੇ ਆ, ਅਗਲੀ ਆ ਤਸੱਲੀ ਕਰਵਾ ਕੇ ਡਾਕਟਰ ਨਾਲ ਲੈ ਕੇ ਆਵੇ।
ਹੂੰ ਹੂੰ
ਜੇ ਖਾਲੀ ਨਿਕਲਦੀ ਆ ਸਮੇਤ ਗੱਡੀ ਦਾ ਕਿਰਾਇਆ ਸਮੇਤ ਡਾਕਟਰ ਦੀ ਫੀਸ ਆਪਾਂ ਆਪਦੇ ਘਰੋਂ ਦੇ ਕੇ ਮੋੜਾਂਗੇ
ਬਹੁਤ ਠੀਕ। ਹੂੰ ਬਹੁਤ ਠੀਕ ਆ ਬਾਈ।
ਆਹ ਬਣੀ ਹੈ ਨਾ ਗੱਲ, ਬਾਈ ਨੇ ਠੋਕ ਕੇ ਕਹਿਤਾ ਹਨਾ ਬਾਈ। ਤੇ ਦੋ ਦਿਨਾਂ ਦਾ ਬਾਈ ਟਾਈਮ ਵੀ ਦਿੰਦਾ, ਕਈ ਵਾਰੀ ਦੂਰ ਦਾ ਬੰਦਾ ਆਉਂਦਾ ਹਨਾ ਬਾਈ, ਤੇ ਉਹਦੇ ਲਈ ਔਖਾ ਹੋ ਜਾਂਦਾ, ਉਹ ਗਾਂ ਲੈ ਜੇ ਬਾਈ। ਬਾਈ ਕਹਿੰਦਾ ਜਾ ਕੇ ਚੈੱਕ ਕਰਵਾ ਲੇ, ਦੋ ਦਿਨਾਂ ਦਾ ਟਾਈਮ ਦੇਊਗਾ ਬਾਈ, ਤੇ ਉਹ ਬਾਈ ਬੈਕ ਕਾਲ ਕਰਦੇ ਵੀ ਗੱਭਣ ਜਾਂ ਫੰਡਰ ਜੋ ਵੀ ਆ ਹਨਾ ਬਾਈ। ਤੇ ਦੁੱਧ ਕਿੰਨਾ ਕੁ ਵੀਰੇ ਤੈਨੂੰ?
ਦੁੱਧ ਬਾਈ ਗਿਆਰਾਂ ਕਿਲੋ ਆ, ਪਰ ਦਸ ਕਿਲੋ ਭਲਾ ਅਗਲਾ ਤਿੰਨ ਡੰਗ ਚੋਲੇ ਆਪਦੀ।
ਹੂੰ
ਦਸ ਕਿਲੋ ਦਾ ਜਮਾ ਮਿਣ ਕੇ ਦਾਂਗੇ, ਦੁੱਧ ਗਿਆਰਾਂ ਹੀ ਹੋਊਗਾ ਤੇ ਦਸ ਕਿਲੋ ਦਾ ਜਮਾ ਮਿਣ ਕੇ ਦੇ ਦਾਂਗੇ।
ਠੀਕ ਆ ਬਾਈ। ਹੂੰ ਬਹੁਤ ਠੀਕ ਆ ਬਾਈ। ਥਣ ਲੇਵਾ ਚੰਗਾ ਹੂੰ, ਰਾਜੀ ਆ ਬੈੜ, ਸਨੱਖੀ ਆ, ਵੱਡੀ ਗੱਲ ਗਰਮੀ ਘੱਟ ਮਨੋ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ, ਉਹ ਥਣ ਲੇਵਾ ਵੀ ਚੰਗਾ ਗਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਰ ਤੇ ਆ। ਮੁੱਲ ਭਰਾ ਇਹਦਾ ਫਿਰ ਜਾਇਜ਼ ਮਾਨ ਤਾਨ ਹੋ ਜੂ।
ਮੁੱਲ ਬਾਈ ਪੈਂਤੀ ਹਜ਼ਾਰ ਰੁਪਈਆ, ਮਾਨਤਾਨ ਹੋ ਜਾਊਗਾ ਦੋ ਹਜ਼ਾਰ ਦਾ ਹੀ ਇਹਦੇ ਚ ਹੋਣਾ।
ਠੀਕ ਆ।
ਆਪਾਂ ਜਮਾ ਜੇ ਤੋਕੜ ਦਾ ਰੇਟ ਹੀ ਰੱਖਿਆ ਬਾਈ, ਦੁੱਧ ਵੀ ਕਰਮ ਵਾਲੇ ਥੱਲੇ ਸੌਖਾ ਚੰਗਾ ਹੈਗਾ ਤੇ ਬਾਕੀ ਇੰਨੇ ਰੇਟ ਚ ਆਉਂਦਾ ਨਹੀਂ ਕੁਛ, ਵਧੀਆ ਫੈਟ ਵੀ ਚੰਗੀ ਆਉਂਦੀ ਹੈ ਇਹਦੀ ਤੇ ਸੀਲ ਠੰਡੀ ਦਾ ਇਹਦਾ ਵੀ ਕੋਈ ਅੰਤ ਨਹੀਂ।
ਹੂੰ ਠੀਕ ਆ, ਆਉਂਦਾ ਨਹੀਂ ਬਾਈ। ਬਹੁਤ ਠੀਕ ਆ ਭੈਣ। ਲੈ ਬਈ ਜਿਵੇਂ ਮਰਜ਼ੀ ਹੱਥ ਲਾਈ ਚਲੋ, ਕੋਈ ਚੱਕਰ ਹੀ ਨਹੀਂ। ਪੈਂਤੀ ਹਜ਼ਾਰ ਰੁਪਏ ਦਾ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਭਰਾ ਪੰਜ ਨੰਬਰ, ਇਹ ਵੀ ਤੋਕੜ ਗੱਭਣ।
ਇਹ ਤੋਕੜ ਗੱਭਣਾ ਬਾਈ, ਪਹਿਲਾ ਸੂਆ ਸੂਈ ਵੀ ਆ, ਦੂਜੇ ਵਾਸਤੇ ਚਾਰਾਂ ਮਹੀਨੇ ਦੀ ਗੱਭਣ ਚੈੱਕ ਪਾਸ।
ਠੀਕ ਆ, ਠੀਕ ਆ ਬਾਈ।
ਹਾਂ, ਦੁੱਧ ਬਾਈ ਇਹਦੇ ਥੱਲੇ ਦਾ ਬਾਰਾਂ ਕਿਲੋ ਸੀ, ਪਰ ਆਪਣੇ ਘਰੇ ਆ ਕੇ ਕੀਤਾ ਨੇ ਓਪਰਾ, ਕਈ ਪਸ਼ੂ ਤਾਂ ਆ ਕੇ ਦਿਲ ਲਾ ਕੇ ਪੱਠੇ ਜਿਵੇਂ ਆ ਬੈਠਦੇ ਖਾ ਲੇ ਖੁਸ਼ ਹੋ ਕੇ, ਕਈ ਆ ਕੇ ਜੀ ਨਹੀਂ ਲਾਉਂਦੇ।
ਦੁੱਧ ਕਿੰਨਾ ਹੁਣ? ਹੂੰ ਹੂੰ ਹੂੰ
ਆਪਣੇ ਘਰੇ ਸਹੀ ਨੌ ਕਿਲੋ ਦੁੱਧ ਮਿਲਣ ਵਾਲਾ।
ਠੀਕ ਆ ਬਾਈ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਚੰਗਾ, ਰੰਗ ਰੂਪ ਚੰਗਾ, ਆਰਡਰ ਚੰਗਾ, ਚਵਾਈ ਕਿਵੇਂ ਆ?
ਬਾਕੀ ਬਰੀਡ ਵਾਲੀ ਆ, ਗਾਂ ਨੂੰ ਫੁੱਲ ਰੁਪਈਆਂ ਦੀ ਵਧਣ ਵਾਲੀ ਹੈ। ਚਵਾਈ ਦੀਆਂ ਬਾਈ ਸਾਰੇ ਰੰਗ ਚੰਗੀਆਂ ਆਪਣੀਆਂ, ਚਵਾਈ ਪੂਰੀ ਮੋਟੀ ਹੋ, ਕਿਸੇ ਵੀ ਥਾਂ ਦੇ ਵਿੱਚ ਇੱਕ ਗ੍ਰਾਮ ਦੁੱਧ ਦਾ ਹੀ ਵਟਾ ਨਹੀਂ, ਘੁੱਟ ਤਾਂ ਦੂਰ ਦੀ ਗੱਲ ਆ।
ਬਹੁਤ ਠੀਕ ਆ ਬਾਈ। ਹੂੰ ਠੀਕ ਆ। ਹੂੰ ਹੂੰ ਤੋਰਾ ਤਾਰਾ ਚੰਗਾ, ਆਰਡਰ ਚੰਗਾ, ਥਣ ਚੰਗਾ ਬਾਈ, ਕੱਦ ਵੱਡ ਵੀ ਚੰਗਾ, ਰੰਗ ਰੂਪ ਚੰਗਾ, ਗੱਭਣ ਚੈੱਕ ਪਾਸ, ਚਾਹੇ ਆਪਦੀ ਤਸੱਲੀ ਕਰਾ ਲਿਓ। ਥਣ ਥੁਣ ਬਹੁਤ ਚੰਗਾ ਲੱਗਿਆ, ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਆ ਗਈ। ਤੇ
ਬਾਕੀ ਆਇਆ ਬਾਈ ਚੈੱਕ ਬਾਅਦ ਚ ਉਹੀ ਗੱਲ ਆ ਗਈ, ਜੇ ਕੋਈ ਬੰਦਾ ਉਵੇਂ ਮੰਗਾਉਂਦਾ ਆਪਦੀ ਘਰੇ ਘਰੇ ਆ ਕੇ ਦੋ ਦਿਨ ਤੱਕ ਗਾਰੰਟੀ ਹੋਊਗੀ।
ਹੂੰ
ਨਹੀਂ ਆਪਾਂ ਤਾਂ ਇਹ ਗੱਲ ਕਹਿੰਦੇ, ਜਦੋਂ ਅਗਲੇ ਨੇ ਨਾ ਪੇਮੈਂਟ ਲਾਉਣੀ ਆ, ਅਗਲਾ ਰਿਸਕ ਲਵੀ ਨਾ, ਆਪਦਾ ਆਪਣਾ ਡਾਕਟਰ ਨਾਲ ਲੈ ਕੇ ਆਵੇ।
ਠੀਕ ਹੈ ਬਾਈ। ਹੂੰ
ਜਦੋਂ ਆਪਾਂ ਸਾਰਿਆਂ ਛੋਟਾਂ ਦੇਈ ਜਾਂਦੇ, ਇੱਕ ਤਾਂ ਬੰਦਾ ਹੁੰਦਾ ਘਰੇ ਆਉਂਦਾ ਕਹਿੰਦੇ ਬਾਈ ਆਪਾਂ ਫੀਸ ਨਹੀਂ ਦਿੰਦੇ, ਆਪਾਂ ਤਾਂ ਇਹ ਕਹਿੰਦੇ ਅਗਲਾ ਆਪਦੀ ਗੱਡੀ ਤੇ ਵੀ ਆਉਂਦਾ, ਉਹਦਾ ਵੀ ਤੇਲ ਦਾ ਵੀ ਖਰਚਾ ਅਲੱਗ ਦੇਵਾਂਗੇ ਜੇ ਖਾਲੀ ਨਿਕਲਦੀ ਹੈ।
ਬਹੁਤ ਠੀਕ। ਹੂੰ ਹੂੰ ਬਹੁਤ ਠੀਕ ਆ ਬਾਈ। ਤੇ ਮੁੱਲ ਭਰਾ ਇਹਦਾ ਫਿਰ ਹੁਣ
ਮੁੱਲ ਬਾਈ ਇਹਦਾ ਸੱਠ ਹਜ਼ਾਰ ਰੁਪਈਆ, ਦੋ ਹਜ਼ਾਰ ਦੀ ਛੋੜ ਹੀ ਇਹ ਚ ਹੋਣੀ ਹੈ।
ਸੱਠ ਹਜ਼ਾਰ ਰੁਪਇਆ ਮੁੱਲ ਆ ਬਾਈ।
ਬਾਕੀ ਸੀਲ ਠੰਡੀ ਦਾ ਇਹਦਾ ਜਾਤ ਵਾਲਾ ਬੜਾ ਬਾਈ, ਲੋਕਾਂ ਨੂੰ ਪਤਾ ਹੀ ਹੈ ਕਿ ਇਹਦੇ ਜਾਤ ਵਾਲੀ ਚੀਜ਼ ਆ, ਉਹਦਾ ਕੋਈ ਬੱਟਾ ਨਹੀਂ ਹੁੰਦਾ।
ਬਾਕੀ ਜਿਹੜਾ ਮੌ ਹੂੰ ਹੂੰ
ਗੁਲਾਬੀ ਥਣ ਲੱਗਿਆ, ਜਿੱਧਰ ਵੈੜ ਤਿਆਰ ਹੋ ਗਈ, ਚੜ੍ਹਦੇ ਸਿਆਲ ਆਉਂਦੀ ਆ, ਤੇ ਤੁਹਾਨੂੰ ਆਪ ਨੂੰ ਪਤਾ ਹੀ ਕਿੰਨੀ ਕੀਮਤ ਹੈ ਇਹਦੀ।
ਸਹੀ ਗੱਲ। ਹੂੰ ਹੂੰ
ਬਾਕੀ ਕੱਦ ਬੈੱਡ ਵਾਲੀ ਹੈ,
ਹੂੰ ਸਹੀ ਗੱਲ। ਕੱਦ ਵੱਡ ਚੰਗਾ ਬਾਈ। ਤੇ
ਸੱਠ ਹਜ਼ਾਰ ਰੁਪਏ, ਅਠਵੰਜਾ ਹਜ਼ਾਰ ਦੀ ਇਹ ਹੋਊਗੀ ਯਾਰ।
ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈੜ ਜਿਹੜੀ ਦੇ ਦਿਆਂਗੇ ਬਾਈ। ਥਣ ਲੇਵਾ ਚੰਗਾ, ਬਰੀਟ ਵਾਲੀ ਆ, ਕੱਦ ਵੱਡ ਚੰਗਾ।
ਅੱਗੇ ਬਾਈ ਛੇ ਨੰਬਰ ਤੇ ਕਿੰਨੇ ਟਾਈਮ ਦੀ ਗੱਭਣ ਆ ਭਰਾ?
ਬਾਈ ਇਹ ਸੱਤਾਂ ਮਹੀਨਿਆਂ ਦੀ ਗੱਭਣ ਹੋ ਗਈ ਚੈੱਕ ਪਾਸ।
ਹੂੰ
ਅੱਜ ਤਰੀਕ ਹੈਗੀ ਆ
ਸਤਾਰਾਂ ਹੋ ਗਈ।
ਸਤਾਰਾਂ ਤਰੀਕ ਆ, ਪੰਦਰਾਂ ਤਰੀਕ ਨੂੰ ਸੱਤਾਂ ਮਹੀਨਿਆਂ ਦੀ ਸਹੀ ਚੈੱਕ ਪਾਸ ਆ।
ਹੂੰ ਹੂੰ ਠੀਕ ਆ।
ਅੱਠਵਾਂ ਮਹੀਨਾ ਇਹਨੂੰ ਚੱਲ ਪਿਆ ਤੇ ਦੁੱਧ ਬਾਈ ਇਹ ਡਰਾਈ ਕਰਦਾ ਕਰਦਾ ਤੋਂ ਹਜੇ ਵੀ ਇਹ ਥੱਲੇ ਛੇ ਕਿਲੋ ਦੁੱਧ ਤਿਆਰ ਆ, ਤਿੰਨ ਤਿੰਨ ਕਿਲੋ ਡੰਗ ਦਾ।
ਹੂੰ ਠੀਕ ਆ। ਡਰਾਈ ਤੇ ਚੱਲ ਰਹੀ ਹੈ ਵੈਸੇ।
ਹਾਂ, ਹੁਣ ਡਰਾਈ ਤੇ ਚੱਲ ਰਹੀ ਆ।
ਹੂੰ
ਦੁੱਧ ਦਾ ਫਿਕਸ ਲੇਵੇ ਦੀ ਆ, ਫਾਰਮ ਵਾਲੀ ਵਹਿੜ ਆ, ਅਠਾਈ ਕਿਲੋ ਦੁੱਧ ਪਾਇਆ ਵਾ ਪਹਿਲਾਂ ਦਾ।
ਹੂੰ ਠੀਕ ਆ।
ਇਹ ਦੁੱਧ ਐਨਕਰ ਤੀਹ ਤੋਂ ਪਲੱਸ ਚੱਲਣਾ ਇਹਨੇ ਤੇ ਐਨਕਰ ਹੁਣ ਦੁੱਧ ਉਹਦੇ ਤੋਂ ਛੇ ਕਿਲੋ ਦਾ ਡਰਾਈ ਕਰੀ ਜਾਂਦੇ ਆ, ਜਮਾ ਫੀਡ ਬੰਦ ਆ ਇਹਦੀ।
ਹੂੰ ਹੂੰ ਛੇ ਕਿਲੋ ਤੋਂ ਬਾਈ ਕਹਿੰਦਾ ਡਰਾਈ ਕਰੀ ਜਾਂਦੇ ਆ, ਫੀਡ ਡੱਪਾ ਬੰਦ ਆ ਇਹਦਾ, ਖੁਰਾਕ ਘਟਾਈ ਵੀ ਆ ਬਾਈ।
ਪੰਦਰਾਂ ਦਿਨ ਹੋ ਗਏ ਫੀਡ ਬੰਦ ਤੋਂ, ਆਪਣੇ ਯਾਰ ਦੋਸਤ ਤੋਂ ਹੀ ਆਈ ਆ ਤੇ ਫਿਰ ਵੀ ਦੁੱਧ ਅਸੀਂ ਛੇ ਕਿਲੋ ਇਕੱਲੇ ਪੱਠਿਆਂ ਦੇ ਦੇਈ ਜਾਂਦੀ ਆ।
ਤੇ ਤਾਂ ਹੂੰ ਠੀਕ ਹੈ ਬਾਈ।
ਤੇ ਕੱਦ ਵੈਟ ਦੇ ਲਓ ਤੁਸੀਂ, ਮੇਰਾ ਕੱਦ ਪੰਜ ਨੌ ਆ ਤੇ ਹਾਈਟ ਚੈੱਕ ਕਰ ਲਓ, ਵੈਟ ਦੀ ਲੈਂਥ ਦੇਖ ਲਓ।
ਹੂੰ ਠੀਕ ਹੈ ਬਾਈ, ਫੁੱਲ ਕੱਦ ਆ ਹਨਾ, ਫੁੱਲ ਕੱਦ ਦਾ, ਥਣ ਲੇਵਾ ਚੰਗਾ, ਆਰਡਰ ਚੰਗਾ, ਤਾਜੀ ਦਾ ਦੁੱਧ ਬਾਈ ਨੇ ਚੰਗਾ ਦੱਸਿਆ, ਗੱਭਣ ਚੈੱਕ ਪਾਸ ਆ।
ਹਾਂ, ਫੁੱਲ ਕੱਦ ਚੜ੍ਹਦੇ ਆਸੂ ਸੂੰਦੀ ਆ ਬਾਈ, ਸਿੱਧੀ ਸਾਫ਼ ਗੱਲ ਆ।
ਠੀਕ ਆ।
ਵਧੀਆ ਸਿਆਲ ਸਟਾਰਟ ਹੋ ਜਾਊਗਾ ਤੇ ਸਿਆਲੋਂ ਸਿਆਲ ਦੁੱਧ ਦੇ ਨਜ਼ਾਰੇ ਦਊਗੀ।
ਹੂੰ ਠੀਕ ਆ। ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦਾ ਵੀ ਸੱਠ ਹਜ਼ਾਰ ਰੁਪਏ ਹੀ ਆ, ਮਾਨ ਤਾਂ ਦੋ ਹਜ਼ਾਰ ਦੇ ਇਹ ਚ ਹੋਣਾ ਜੀ।
ਮਾਨਤਾਨ ਹੋ ਜੂ। ਠੀਕ ਆ, ਸੱਠ ਹਜ਼ਾਰ ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਬਾਕੀ ਸੀਲ ਠੰਡੀਆਂ ਬਾਈ, ਜਿਹੜੀਆਂ ਜਾਤਰੀਆਂ ਬਹਿਣਾ ਇਹਨਾਂ ਦਾ ਦੱਸਣ ਦੀ ਵੀ ਲੋੜ ਹੀ ਨਹੀਂ ਹੈ ਨਾ, ਇਹਨਾਂ ਦੇ ਰੱਖਣ ਵਾਲੇ ਨੂੰ ਆਪ ਹੀ ਪਤਾ ਕੀ ਚੀਜ਼ਾਂ ਨੇ।
ਹੂੰ ਸਹੀ ਗੱਲ ਆ ਬਾਈ। ਹਾਂਜੀ ਬਾਈ, ਠੀਕ।
ਤੇ ਹੋਈਆਂ ਬਹਿਣਾ ਬਾਈ ਤੋਕੜਾਂ ਗੱਭਣਾਂ ਅੱਜ ਦੇ ਟਾਈਮ 'ਚ ਕੋਈ ਵੇਚਦਾ ਵੀ ਨਹੀਂ, ਪਸ਼ੂ ਮਿਲਦੇ ਨਹੀਂ ਗੇ, ਅਗਲਾ ਕਹਿੰਦਾ ਘਰੇ ਪਾਲੋ।
ਨਹੀਂ ਵੇਚਦਾ ਵੀਰੇ, ਸਹੀ ਗੱਲ ਆ ਕੋਈ। ਹੂੰ ਸਹੀ ਗੱਲ ਆ। ਅੱਗੇ ਕੁਲਵੀਰ ਸੱਤ ਨੰਬਰ ਸੂਈ ਵੀ ਆ ਬਾਈ।
ਬਾਈ ਇਹ ਕੱਲ ਸੂਈ ਆ ਸੁਬਾਹ ਸੱਤ ਕੁ ਵਜੇ ਸੂਈ ਆ, ਜੇਰ ਜੂਰ ਆਪਣੇ ਘਰੇ ਪੈ ਗਈ, ਜੇਰ ਦੀ ਫੁੱਲ ਗਾਰੰਟੀ ਆ ਇਹਦੀ, ਠੀਕ ਆ।
ਠੀਕ ਆ। ਹੂੰ ਹੂੰ
ਮਗਰ ਇਹਦੇ ਬੱਚੀ ਆ, ਉਹ ਖੜੀ ਆ ਦੇਖ ਲਓ।
ਬੱਚੀ ਆ, ਬੱਚੀ ਚੰਗੀ ਆ ਯਾਰ ਹਨਾ।
ਹਾਂ,
ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ, ਫਰੰਟ ਫਰੰਟ ਫੇਸ ਫੂਸ ਬੜਾ ਚੰਗਾ, ਰੰਗ ਰੂਪ ਬੱਚੀ ਦਾ ਬਹੁਤ ਚੰਗਾ।
ਸੀਲ ਠੰਡੀ ਇਹਦਾ ਵੀ ਕੋਈ ਐ ਨਹੀਂ ਬੋਲਾ ਬਾਈ ਇਹਦੇ ਥੱਲੇ ਬਾਰਾਂ ਕਿਲੋ ਤੋਂ ਬਾਹਰ ਆ ਤੇ ਦੁੱਧ ਸਤਾਰਾਂ ਅਠਾਰਾਂ ਚੱਲੂਗੀ ਆਰਾਮ ਨਾਲ, ਕੋਈ ਆਪਾਂ ਆਏ ਨਹੀਂ ਆਦੇ ਕਿ ਪੱਚੀ ਕਿਲੋ ਪਾ ਦੂਗੀ, ਕੋਈ ਵੀਹ ਪਾ ਦੂਗੀ।
ਕਿੰਨਾ ਬਾਵਾ ਕੁਲਵੀਰ ਹੁਣ ਯਾਰ? ਠੀਕ ਆ। ਹੂੰ ਹੂੰ ਹੂੰ
ਤੇ ਦੁੱਧ ਇਸ ਟਾਈਮ ਬਾਰਾਂ ਕਿਲੋ ਬੋਲਾ ਹੀ ਆ ਤੇ ਸੋਲਾਂ ਕਿਲੋ ਤਾਂ ਘਟਦੀ ਨਹੀਂ,
ਠੀਕ ਆ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਵੱਡੀ ਗੱਲ ਮੱਝ ਵਰਗਾ ਦੁੱਧ ਦੋ, ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ, ਜਾਤ ਬਰੀਡ ਚੰਗੀ ਆ, ਫੇਸ ਬੜਾ ਪਿਆਰਾ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਕੁਆਲਿਟੀ ਵਾਲੀ ਆ।
ਪੂਰੀ ਫੁੱਲ ਕੁਆਲਿਟੀ ਦੀ ਆ।
ਹਾਂ, ਵੈੜ ਵੀ ਚੰਗੀ ਆ।
ਲਾਲ ਡੱਬੀ ਐ ਸਿਰ 'ਚ ਹੀ ਪੈਂਦੀ ਹੈ ਜੀ,
ਹੂੰ ਥਣ ਲੇਵਾ ਬਹੁਤ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਧਾਰਾ ਵੀ ਕਰਮ ਵਾਲੀ ਦਾ ਚੰਗਾ ਗਾ।
ਥਿਣਾ ਜੀ ਬਿੱਥੀ ਬਹੁਤ ਆ ਬਾਈ ਇਹਦੇ।
ਹੂੰ ਤੇ ਕੀ ਮੁੱਲ ਆ ਫਿਰ ਇਹਦਾ?
ਮੁੱਲ ਬਾਈ ਦਾ ਅਠਵੰਜਾ ਹਜ਼ਾਰ ਰੁਪਈਆ।
ਅਠਵੰਜਾ ਹਜ਼ਾਰ।
ਹਾਂ, ਮਾਨ ਤਾਨ ਹੋ ਜਾਊਗਾ।
ਮਾਨਤਾਨ ਹੋ ਜੂ ਵੀਰੇ? ਅਠਵੰਜਾ ਹਜ਼ਾਰ ਰੁਪਇਆ ਮੁੱਲ ਆ।
ਦੋ ਹਜ਼ਾਰ ਰੁਪਏ ਦੀ ਛੋੜੀ ਬਾਈ ਇਹ ਚੋਂ ਛਪੰਜਾ ਹਜ਼ਾਰ ਦੀ ਇਹ ਵੈੜ ਲਵਾਂਗੇ।
ਦੋ ਹਜ਼ਾਰ ਦੀ ਬਾਈ ਕਹਿੰਦਾ ਛੋੜ ਹੋ ਜਾਊਗੀ, ਛਪੰਜਾ ਹਜ਼ਾਰ ਦੀ ਬੈੜ ਆ ਜਿਹੜੀ ਆਪਾਂ ਦੇ ਦਿਆਂਗੇ। ਆਰਡਰ ਕਮਾਲ ਆ, ਰੰਗ ਰੂਪ ਚੰਗਾ, ਥਣ ਲੇਵਾ ਚੰਗਾ, ਤੋਰਾ ਤਾਰਾ ਚੰਗਾ ਬੈੜ।
ਬਾਕੀ ਆਪਾਂ ਇਹਦਾ ਤੁਹਾਨੂੰ ਬੱਚਾ ਛੱਡ ਕੇ ਥੱਲੇ ਤੇ ਦਿਖਾਈ ਦਿੰਨੇ ਆ ਤੇ ਕੋਈ ਚੱਕਰ ਨਹੀਂ, ਧਾਰਾ ਮਾਰਦੇ ਧਾਰਾ ਮਾਰ ਦਿੰਨੇ।
ਧਾਰਾਂ ਮਾਰਨੀਆਂ। ਹੂੰ
ਆਪਣਾ ਨਿਆਣਾ ਪਾ ਨਹੀਂ ਵਾਲਾ ਕਹਿੰਦਾ ਕ੍ਰੋਸ ਬੈਡ ਆ ਕਿ ਕੌਣ ਨਿਕਲੂਗੀ, ਭਲਾ ਨਿਆਣਾ ਪਾਓ ਭਲਾ ਨਾ ਪਾਓ, ਨਿਆਣਾ ਪਾ ਕੇ ਵੀ ਦਿਖਾ ਦਿੰਦੇ, ਤਾਂ ਵੀ ਸਾਨੂੰ ਹੱਥ ਲਾ ਕੇ ਦਿਖਾ ਦਿੰਦੇ ਆ, ਭਲਾ ਬਿਨਾਂ ਨਿਆਣੇ ਤੋਂ ਵੀ।
ਹੂੰ ਅੱਛਾ ਠੀਕ ਆ। ਹੂੰ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਪਾਲਾ।
ਆਹ ਦੇਖ ਲਓ ਜੀ ਤੁਸੀਂ, ਬਿਨਾਂ ਨਿਆਣੇ ਤੋਂ ਵੀ ਬਹਿ ਗਏ ਨਾ ਤਾਂ ਵੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠੀ ਆ।
ਹਾਂ ਬਾਈ। ਹੂੰ ਠੀਕ ਆ।
ਕਈ ਬੰਦੇ ਕਹਿੰਦੇ ਆ ਨਿਆਣਾ ਨਹੀਂ ਪਾਉਂਦੇ ਹੁੰਦੇ, ਇੱਕ ਮਿੰਟ ਆਪਾਂ ਨਿਆਣਾ ਵੀ ਦਿਖਾਈ ਦਿੰਦੇ।
ਲੈ ਬਾਈ ਕਹਿੰਦਾ ਨਿਆਣਾ ਵੀ ਚੱਕ ਲਿਆ ਹੁਣ, ਐਡੀ ਕੋਈ ਗੱਲ ਨਹੀਂ। ਪਹਿਲਾਂ ਬਾਈ ਅਗਲੇ ਦੇ ਘਰੋਂ ਪੂਰੀ ਨਿਰਖ ਪਿਰਖ ਕਰਦਾ, ਫੇਰ ਪਸ਼ੂ ਲਿਆਉਂਦਾ ਬਾਈ, ਹਨਾ। ਤੇ ਇਹ ਨਹੀਂ ਗੱਲ ਹੈਗੀ ਵੀ ਲੱਤਾਂ ਛੜਾ ਮਰੀ ਜਾਊ ਬਾਈ ਕਹਿੰਦਾ। ਤੇ ਬਾਕੀ ਤਸੱਲੀ ਆ ਬਾਈ ਤੁਹਾਡੇ ਸਾਹਮਣੇ ਆ, ਹਨਾ।
ਨਾਲੇ ਬਈ ਆਪਾਂ ਗਾਂਹ ਨੂੰ ਕੰਮ ਵਧਾਉਣਾ ਘਟਾਉਣਾ ਥੋੜੀ ਆ, ਤੇ ਜੇ ਆਪਾਂ ਅੱਜ ਜੇ ਪਸ਼ੂ ਚੰਗੇ ਦੇਵਾਂਗੇ ਫੇਰ ਹੀ ਅਗਲਾ ਕੱਲ ਨੂੰ ਆਊਗਾ।
ਠੀਕ ਆ। ਹੂੰ ਠੀਕ ਆ।
ਆਹ ਦੇਖ ਲਓ ਬੈੜਾ, ਕੋਈ ਅਗਲਾ ਕਹਿੰਦਾ ਕਿ ਕ੍ਰੋਸ ਬੈੜਾ ਆ, ਗਰਮ ਪਸ਼ੂ ਤਾਂ ਬਈ ਆਪਾਂ ਲੈਣਾ ਹੀ ਨਹੀਂ, ਠੀਕ ਹੈ ਨਾ ਗੱਲ?
ਹੂੰ ਠੀਕ ਆ।
ਆਪਾਂ ਹੈ ਗਾਂਹ ਵੇਚਣਾ ਤੇ ਉਹ ਗੱਲ ਦਾ ਕੋਈ ਫਾਇਦਾ ਨਹੀਂ।
ਹੂੰ ਠੀਕ ਆ।
ਜਦੋਂ ਆ ਕੇ ਘਰੇ ਪਸ਼ੂ ਖੜ ਗਿਆ ਤੇ ਪਸ਼ੂ ਨਵਾਂ ਕਿੱਥੋਂ ਲਿਆਵਾਂਗੇ?
ਹੂੰ ਠੀਕ ਆ ਬਾਈ, ਸਹੀ ਗੱਲ ਆ ਬਾਈ।
ਆਹ ਦੇਖ ਹੁਣ ਨਿਆਣਾ ਵੀ ਪਾਦਾ ਸਾਰਾ ਉਹ ਕਰਕੇ ਚੈੱਕ ਕਰਕੇ ਦਿਖਾਦਾ।
ਹੂੰ ਲੈ ਜਿਵੇਂ ਮਰਜ਼ੀ ਬਾਈ ਕਹਿੰਦਾ ਹੱਥ ਲਈ ਜਾਂ ਕੋਈ ਚੱਕਰ ਨਹੀਂ, ਠੰਡੀ ਸੀਲ ਆ, ਫੇਸ ਫੂਸ ਬੜਾ ਪਿਆਰਾ, ਰੰਗ ਰੂਪ ਚੰਗਾ। ਵੱਡੀ ਗੱਲ ਬਈ ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਜਿਹੜੀ ਕਰਮ ਵਾਲੀ ਦੀ ਚੰਗੀ ਆਊ। ਬਾਕੀ ਥਣ ਲੇਵਾ ਬਹੁਤ ਚੰਗਾ।
ਇਹਦਾ ਕਈ ਨਾ ਦੂਰ ਦੇ ਬਾਈ ਪੁੱਛ ਲੈਂਦੇ ਆ ਕਿ ਨਿਆਣਾ ਨੂਣਾ ਕਿਵੇਂ ਵੀ ਕ੍ਰੋਸ ਆ, ਕ੍ਰੋਸ ਬੈੜਾ ਕਿ ਠੰਡੀ ਆ, ਮੈਂ ਤਾਂ ਆਪਾਂ ਦਿਖਾਦਾ ਅਗਲਾ ਦੀ ਭਲਾ ਚੋ ਕੇ ਦੋ ਡਾਂਗ ਤਿੰਨ ਡਾਂਗ ਚੋ ਕੇ ਲੈ ਕੇ ਜਾ।
ਹੂੰ ਬਹੁਤ ਠੀਕ ਆ ਬਾਈ, ਮਾਨ ਓਕੇ ਆ ਬਾਈ।
ਹਾਂਜੀ।
ਤੇ ਨਗ ਸੀਗੇ ਬਾਈ ਕੋਲੇ ਸੱਤ, ਸੱਤੀ ਦਿਖਾਤੀ। ਕਿਸੇ ਵੀਰ ਨੂੰ ਸੱਤਾਂ 'ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।